ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਕੱਬਰ ਵੱਛੇ ਦੇ ਵਿੱਚ। ਕੱਬਰ ਵੱਛਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਕੱਬਰ ਵੱਛੇ ਪਿੰਡ ਤੋਂ ਜਿਹੜੀ ਮੋਰਾਂ ਵਾਲੀ ਨੂੰ ਸੜਕ ਜਾਂਦੀ ਹੈ ਮਿੱਤਰੋ, ਤੇ ਸਕੂਲ ਦੇ ਕੋਲੋਂ ਬਿਲਕੁਲ ਤੁਸੀਂ ਲੰਘਣਾ ਵਾ ਮਿੱਤਰੋ। ਸਕੂਲ ਆ ਜਿਹੜਾ, ਸਕੂਲ ਦੇ ਥੱਲੋਂ ਦੀ ਸਾਹਮਣੇ ਤੁਰੇ ਆਉਣਾ ਤੁਸੀਂ ਸਕੂਲ ਵਾਲੇ ਪਾਸੇ ਨੂੰ, ਤੇ ਪਿੰਡ ਪਾਰ ਕਰਦਿਆਂ ਸਾਰ ਸਕੂਲ ਵਾਲੀ ਸਾਈਡ ਨੂੰ ਹੀ ਮਿੱਤਰੋ ਤੁਹਾਨੂੰ ਪਹੀ ਦੇ ਉੱਤੇ ਬੰਚ ਪਏ ਮਿਲਣਗੇ। ਉਹ ਬੰਚਾਂ ਵਾਲੀ ਪਹੀ ਆ ਜਿਹੜੀ ਬਾਈ ਹੁਣਾਂ ਦੀ ਆ ਮਿੱਤਰੋ। ਤੇ ਘਰੇਲੂ ਪਰਿਵਾਰ ਆ, ਬਾਈ ਹੁਣਾਂ ਦੇ ਕੋਲੇ ਦੋ, ਸੌਰੀ, ਇੱਕ ਮੈਂਹ ਵਿਕਾਊ ਆ। ਕਿੰਨਵੇਂ ਸੂਏ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਕੁ ਦੁੱਧ ਦੀ ਮਾਲਕਣ ਆ, ਉਹ ਤਾਂ ਸਾਰੀ ਜਾਣਕਾਰੀ ਮੈਂ ਤੁਹਾਨੂੰ ਲੈ ਦੂੰਗਾ, ਪਰ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਫਿਰ ਡਿਟੇਲ ਮਿਲਦੀ ਹੁੰਦੀ ਆ ਸਾਰੀ। ਕਰਦੇ ਗੱਲਬਾਤ ਆਪਾਂ ਵੀਰੇ ਦੇ ਨਾਲ, ਰੇਟ ਵੀ ਜਾਣੂ ਕਰਵਾ ਕੇ ਜਾਊਂਗਾ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਸਾਰੇ?
ਹਾਂਜੀ ਹਾਂਜੀ।
ਨਾਮ ਦੱਸੀ ਵੀਰੇ ਕਿਹੜਾ ਦੀ ਆਪਣਾ ਕੀ ਆ?
ਨਾਮ ਕਾਂਤਾ ਸਿੰਘ ਹੈ ਜੀ।
ਕੰਤਾ ਕੁਲਵੰਤ ਸਰਾ ਹਨਾ ਬਾਈ?
ਹਾਂਜੀ ਹਾਂਜੀ।
ਕੁਲਵੰਤ ਵੀਰੇ, ਘਰ ਤਾਂ ਆਪਣਾ ਮੋਰਾਂ ਵਾਲੀ ਸੜਕ ਤੇ ਹੀ ਆ ਗਿਆ। ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ।
ਤੇ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ, ਕੀ ਪੁੱਛ ਕੇ ਆ ਜਾਵੇ ਅਗਲਾ ਵੀਰੇ?
ਮੇਰਾ ਨਾਮ ਕੁਲਵੰਤ ਸਿੰਘ ਕਾਂਤਾ, ਡੈਡੀ ਦਾ ਨਾਮ ਦਰਬਾਰਾ ਸਿੰਘ।
ਹਾਂ, ਦਰਬਾਰਾ ਸਿੰਘ ਹੈ।
ਹਾਂਜੀ
ਅੱਛਾ ਕੰਤ ਵੀਰੇ, ਆਪਾਂ ਮੈਂਹ ਵੇਚਣੀ ਇੱਕ ਹਨਾ ਵੱਡੇ ਬਾਈ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਬਾਈ?
ਹਾਂਜੀ। ਇਹ ਬਾਈ ਚੌਥਾ ਸੂਆ ਸੂੰਦੀ ਹੈ।
ਚੌਥਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਆ ਵੀਰੇ ਇਹਦੇ ਸੂਣ ਦੇ ਵਿੱਚ?
ਹਾਂਜੀ ਹਾਂਜੀ। ਇਹ ਚ 6-7 ਦਿਨ ਹੀ ਲੈਂਦੀ ਹੈ।
ਮੈਂ ਹਫਤਾ ਲੈ ਲੂਗੀ ਮੰਨ ਲਾ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਕੁ ਦੁੱਧ ਚੋਇਆ ਹੋਇਆ ਕੰਦੇ ਵੀਰੇ ਪਹਿਲਾਂ ਆਪਾਂ?
ਇਹ ਨਾਰਮਲ ਜੀ 14, 13 14 ਕਿਲੋ ਨਾਰਮਲ ਹੀ ਦੁੱਧ ਹੈ ਜੀ।
13-14 ਕਿਲੋ ਨਾਰਮਲ ਦੁੱਧ ਆਪਾਂ ਚੋਇਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ।
ਚੋਣ ਚਾਣ ਚੰਗਾ ਲੱਗਾ ਹੋਇਆ ਕੰਦੇ ਵੀਰੇ?
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ ਵੀ, ਮੰਨ ਲਾ ਯਾਦਗਾਰੀ ਚੀਜ਼ ਆ ਹਨਾ।
ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ।
ਠੀਕ ਆ। ਅੱਛਾ, ਇੱਕ ਗੱਲ ਦਾ ਵੀਰੇ ਹੋਰ ਗੱਲ ਆ, ਤੇ ਮੰਨ ਲਾ ਜਿਵੇਂ ਹੁਣ ਸੂਆ ਇਹ ਸੂੰਦੀ ਚੌਥਾ ਦੱਸਿਆ ਸੀ ਨਾ, ਤੂੰ ਤਾਂ ਘਰੇ ਚੋਈ ਆ, ਬਣਦੀ ਸਾਹਣ ਸੂਣ ਤੋਂ ਕਿ ਟੀਕਾ ਭਰਾਉਣਾ ਹੁੰਦਾ?
ਹਾਂਜੀ ਹਾਂਜੀ। ਨਹੀਂ, ਸਾਹਣ ਤੋਂ ਹੀ ਕ੍ਰਾਸ ਹੋਈ ਸੀ।
ਸਾਹਣ ਤੋਂ ਹੀ ਕ੍ਰਾਸ ਹੁੰਦੀ ਆ।
ਹਾਂਜੀ ਹਾਂਜੀ।
ਠੀਕ ਆ। ਅੱਛਾ, ਇੱਕ ਗੱਲ ਹੋਰ ਆ ਵੀ ਜਿਵੇਂ ਤੂੰ ਮੰਨ ਲਾ ਬਣ ਜਾਂਦੀ, ਕਿੰਨਾ ਕੁ ਟਾਈਮ ਮਿਲ ਜਾਂਦੀ ਬਾਅਦ ਦੇ ਵਿੱਚ?
ਇਹ 6-7 ਮਹੀਨੇ।
7 ਮਹੀਨੇ।
ਹਾਂਜੀ।
ਠੀਕ ਆ ਵੱਡੇ ਬਾਈ। ਤੇ ਐਤਕੀ ਹੁਣ ਟੀਕਾ ਭਰਾਇਆ ਹੋਇਆ ਕਿ ਚੰਗਾ ਸਾਹਣੀ ਤੋਂ ਕ੍ਰਾਸ ਕਰਾਈ?
ਨਹੀਂ, ਸਾਹਣ ਤੋਂ ਹੀ ਕ੍ਰਾਸ ਕਰਾਈ ਸੀ ਪਿੰਡ।
ਚੰਗਾ ਸਾਹਣ ਆ ਵੱਡੇ ਬਾਈ।
ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ। ਕੀ ਰੇਟ ਰੱਖਾਂਗੇ ਵੀਰੇ ਇਹਦਾ ਆਪਾਂ?
ਇਹਦਾ ਜੀ 1.12 ਮੁੱਲ ਕਰਦੇ ਜੀ।
1.12। ਦੁੱਧ ਤੂੰ ਕਿੰਨਾ ਚੋਂਦਾ ਰਿਹਾ ਕੰਡੇ ਵਾਲਾ?
ਕੰਡੇ ਵਾਲਾ ਜੀ 13-14 ਕਿਲੋ ਆਰਾਮ ਨਾਲ ਹੀ ਹੈ ਜੀ।
13-14 ਕਿਲੋ ਦੁੱਧ ਕੰਡੇ ਵਾਲਾ ਤੂੰ ਚੋਂਦਾ ਰਿਹਾ ਹੈ।
ਹਾਂਜੀ ਹਾਂਜੀ।
ਕਿਆ ਬਾਤ ਆ ਵੀਰੇ। ਅੱਛਾ, ਰੇਟ 1,12,000 ਰੁਪਏ, ਮਾਣ ਤਾਣ ਮੌਕੇ ਤੇ ਕੋਈ?
ਹਾਂਜੀ ਹਾਂਜੀ, ਖੁੱਲਾ ਮਾਨਤਨ ਕਰਦੇ ਹਾਂ।
ਠੀਕ ਹੈ। ਕੱਢੀ ਬਾਹਰ ਤੋਰੀ ਵੀਰੇ, ਮਾੜਾ ਖੋਲੀ ਭਰਾ ਇਹਨੂੰ। ਲੈ ਵੀ ਮਿੱਤਰੋ, ਸੂਆ ਇਹਨੇ ਚੌਥਾ ਸੂਣਾ ਵਾ, ਸੂਣ ਵਾਲੀ ਆ, ਹਫਤਾ ਲੈਂਦੀ ਆ ਹਜੇ, ਕਹਿਣ ਤੋਂ ਭਾਵ 7 ਦਿਨਾਂ ਦੀ ਕੱਚੀ ਮੈਂਹ ਆ। ਵੇਖੋ ਮੇਰਾ ਬਾਡੀ ਬੂਡੀ ਮੈਂਹ ਦੀ ਬਾਈ, ਖੁੱਲੀ ਡੁੱਲੀ ਮੈਂਹ, ਵੱਡੀ ਬੁੱਢੀ ਬਾਈ, ਮਾਲ ਦਾ ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ ਤੇ ਬਾਹਲੀ ਛੋਟੀ ਵੀ ਨਹੀਂ ਬਈ। ਬਾਕੀ ਮੈਂਹ ਦੀ ਪੇਟ ਪੂਟ ਬਹੁਤ ਆ, ਮੈਂਹ ਦਾ ਬਰੀਕੀ ਮੈਂਹ ਦੇ ਵਿੱਚ ਬਹੁਤ ਚੰਗੀ ਆ, ਡਿਜ਼ਾਈਨ ਮੈਂਹ ਦੇ ਵਿੱਚ ਪੂਰਾ ਚੰਗਾ ਵਾ ਵੀਰੇ, ਦੇਖ ਸਕਦੇ ਆ ਤੁਸੀਂ। ਬਾਕੀ ਬਈ ਸਿੰਗ ਮੂੰਹ ਮੱਥੇ ਦੀ ਵੀ ਓਕੇ ਆ ਜਮਾਂ। ਹੋਰ ਇੱਕ ਗੱਲ ਆ, ਘਰੇ ਤੇਰੇ ਭਰਾ ਨੇ ਦੁੱਧ ਪੀਣਾ ਉਹਦੇ ਲਈ ਲਾਹੇਵੰਦ ਚੀਜ਼ ਆ ਵੱਡੇ ਬਾਈ, ਕਿਉਂਕਿ ਇੱਕ ਤਾਂ ਬਾਈ ਐ ਹੁੰਦਾ ਵੀ ਸਵਾਲ ਮੈਂਹ ਆ ਜਿਹੜੀ ਉਹ ਦੁੱਧੋਂ ਖਰੀ, ਇੱਧਰ ਹੀ ਬਣਦੀ ਵੀਰੇ, ਇੱਧਰ ਹੀ ਵੱਡੇ ਬਾਈ, ਦੁੱਧੋਂ ਖਰੀ ਹੁੰਦੀ ਆ। ਦੂਜੀ ਗੱਲ ਇਹ ਆ ਜਾਂਦੀ ਆ ਬਾਈ, ਸਵਾਲ ਮੈਂਹ ਦੀ ਦਿੱਕਤ ਇਹ ਨਹੀਂ ਹੁੰਦੀ ਵੀ ਬੱਚਾ ਭੁੱਲ ਜਾਊਗੀ ਜਾਂ ਐਂ ਕਰ ਜਾਊਗੀ। ਮੰਨ ਲਓ ਜਿਵੇਂ ਮਰਜ਼ੀ ਤੁਸੀਂ ਇਹਨੂੰ ਕਰਮ ਵਾਲੀ ਨੂੰ ਚੋਈ ਜਾਇਆ ਜੇ, ਬਰੀਕੀ ਮੈਂਹ ਦੀ ਕਮਾਲ ਆ। ਰੇਟ ਜਿਹੜਾ 1 ਲੱਖ ਤੇ 12,000 ਰੁਪਈਆ, ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਮੱਥੇ ਦੇ ਵਿੱਚ ਫੁੱਲ ਆ ਥੋੜਾ ਜਿਹਾ ਮਿੱਤਰੋ। ਸਿੰਗ ਦਾ ਡਿਜ਼ਾਈਨ ਆ ਜਿਹੜਾ ਉਹ ਬਿਲਕੁਲ ਦੇਸੀ ਸਿੰਗ ਦੇ ਵਿੱਚ ਤੁਸੀਂ ਇਹਨੂੰ ਮੰਨਿਆ ਜੇ, ਕਿਉਂਕਿ ਤੁਸੀਂ ਦੂਰੋਂ ਆ ਜਾਓ। ਹਾਂ, ਪੇਟ ਦੀ ਮੈਂਹ ਬਹੁਤ ਚੰਗੀ ਆ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ। ਹਜੇ ਲੇਵਾ ਬਈ ਇਹਦਾ ਵੀ ਤਿਆਰੀ ਇਹ ਹਫਤੇ ਦੇ ਵਿੱਚ ਵਿੱਚ। ਕਈ ਬਈਆਂ ਹੁੰਦੀਆਂ ਜਿਹੜੀਆਂ ਉਹ ਬਿਲਕੁਲ ਮੌਕੇ ਤੇ ਤਿਆਰੀ ਫੜਦੀਆਂ ਹੁੰਦੀਆਂ, ਜਦੋਂ ਕੋਈ ਮੰਨ ਲਾ ਇੱਕ ਅੱਧਾ ਦਿਨ ਰਹਿ ਜਾਂਦਾ ਹੁੰਦਾ। ਇਹ ਅੱਡੋ ਅੱਡੀ ਮੈਂਹ ਦੀ ਜਾਤ ਹੁੰਦੀ ਆ, ਅੱਡੋ ਅੱਡੀ ਮੈਂਹ ਦਾ ਜਿਹੜਾ ਪਹਿਰਾਵਾ ਹੁੰਦਾ ਵਾ। ਰੇਟ ਜਿਹੜਾ ਦੱਸ ਦਿੱਤਾ। ਵੀਰੇ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਬਾਈ?
62838 62060।
ਜੀ। ਇੱਕ ਵਾਰੀ ਹੋਰ ਬੋਲਿਓ।
62838 62060।
ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਰਾਬਤਾ ਕਾਇਮ। ਪਿੰਡ ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ ਤੇ ਮੋਰਾਂ ਵਾਲੀ ਵਾਲੀ ਸੜਕ। ਧੰਨਵਾਦ।
ਹੂੰ।